ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਬਰਾੜ ਐਂਡ ਖਾਨ ਡੇਅਰੀ ਫਾਰਮ ਚੋਂ ਕਵਰ ਕਰਨ ਜਾ ਰਹੇ ਹਾਂ ਜੀ। ਅੱਜ ਦੀ ਵੀਡੀਓ ਜੀ 11 ਨਗਾਂ ਦੀ ਬਣਾਈ ਹੈਗੀ। ਪੂਰੀ ਟੌਪ ਕੁਆਲਿਟੀ ਨੇ ਸਾਰੀਆਂ, ਸਾਰੀਆਂ ਗੱਭਣ ਹੀ ਨੇ, ਕੁਛ ਕੁਛ ਦਿਨਾਂ ਦੀਆਂ ਕੱਚੀਆਂ ਨੇ। ਜੇ ਕਿਸੇ ਵੀਰ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਉਹਨਾਂ ਤੱਕ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਉਹ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈਗਾ 8146715312 ਜੀ। ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਤੋਂ ਡਿਟੇਲ। ਆਜੋ ਪੁੱਛਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਆਪਣਾ ਵੀਰੇ ਪਿੰਡ ਹੈਗਾ ਕੋਇਰ ਸਿੰਘ ਵਾਲਾ ਤੇ ਜ਼ਿਲ੍ਹਾ ਬਠਿੰਡਾ ਆ।
ਠੀਕ ਆ ਜੀ। ਠੀਕ ਆ, ਨੇੜੇ ਪਿੰਡ ਕਿਹੜਾ ਰਹਿ ਜਾਂਦਾ ਜੀ?
ਨੇੜੇ ਪਿੰਡ ਆਕਲੀਆ ਜੀ, ਜਲਾਲ ਭਗਤਾ, ਠੀਕ ਮੋਗੇ ਤੋਂ ਪੈ ਜਾਂਦਾ ਜੀ ਆਪਣਾ ਵੀ 35 ਕਿਲੋਮੀਟਰ ਦੂਰ ਤੇ ਬਠਿੰਡੇ ਤੋਂ 50 ਕਿਲੋਮੀਟਰ ਦੂਰ।
ਠੀਕ ਆ। ਠੀਕ ਆ ਜੀ, ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ ਜੀ?
ਬਠਿੰਡਾ ਡਿਸਟ੍ਰਿਕਟ ਪੈਂਦਾ ਵੀਰੇ।
ਠੀਕ ਆ ਜੀ, ਤਹਿਸੀਲ ਜੀ?
ਫੂਲ ਵੀਰੇ।
ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪਣਾ।
98787 67566।
ਠੀਕ ਆ ਬਾਈ, ਸਟਾਰਟਿੰਗ ਇੱਧਰੋਂ ਹੀ ਕਰ ਦਈਏ?
ਹਾਂਜੀ ਹਾਂਜੀ ਵੀਰੇ, ਕੋਈ ਗੱਲ ਨਹੀਂ।
ਬਾਈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ ਵੀਰੇ?
ਇਹ ਵੀਰੇ ਫਸਟ ਸੂਆ ਸੂਗੀ, ਦੋ ਦੰਦ ਹੈ ਵੀਰੇ।
ਠੀਕ ਆ, ਪਹਿਲਾ ਸੂਆ ਸੂੰਦੀ ਆ, ਮੂੰਹੋਂ ਦੋ ਦੰਦ ਆ।
ਪਹਿਲੇ ਹਾਂਜੀ ਹਾਂਜੀ ਵੀਰੇ, ਪਹਿਲੇ ਸੂਆ ਸੂਣਾ, ਦੋ ਦੰਦ ਹੈ ਵੀਰੇ।
ਠੀਕ ਆ, ਕਿੰਨੇ ਕੁ ਦਿਨ ਬਾਕੀ ਆ ਵੀਰੇ?
ਵੀਰੇ ਦੇ 21 ਤਰੀਕ ਨੂੰ ਦਿਨ ਪੂਰੇ ਨੇ,
ਠੀਕ ਆ, 21 ਤਰੀਕ ਨੂੰ ਦਿਨ ਪੂਰੇ ਆ।
ਦਿਨ ਪੂਰੇ ਨੇ ਵੀਰੇ।
ਅਡਰ ਚੈੱਕ ਕਰਾ ਦਿਓ ਵੀਰੇ, ਠੰਡੀ ਸੀਲ ਫੁੱਲ ਆ ਹਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਠੰਡੀ ਸੀਲ ਵੀਰੇ।
ਲੈ ਚਾਰੇ ਥਣ ਨਿਖੜਵੇਂ ਤੇ ਪੂਰੀ ਬਿੱਥੀ ਤੇ ਆ। ਕਿੰਨਾ ਕੁ ਦੁੱਧ ਪਾ ਦੋ ਬਾਈ, ਕਿੰਨੀ ਕਪੈਸਿਟੀ ਆ?
ਵੀਰੇ ਮੇਰੇ ਹਿਸਾਬ ਨਾਲ ਇਹ ਦੁੱਧ ਇਹਨੇ ਪਾ ਦੇਣਾ ਵਾ ਵੀਰੇ 20-22 ਕਿਲੋ ਆਰਾਮ ਨਾਲ ਹੀ ਪਾ ਦੇਣਾ ਵਾ।
ਠੀਕ ਆ ਬਾਈ, ਖੋਲ ਲਓ ਬਾਈ, ਤੋੜ ਕੇ ਦਿਖਾ ਦਿਓ।
ਖੁੱਲੀ ਫਿਰਦੀ ਆਈ ਹੈ ਵੀਰੇ ਫਾਰਮ ਚੋਂ।
ਠੀਕ ਆ, ਖੁੱਲੀ ਫਿਰਦੀ ਆ ਯਾਰ।
ਹਾਂਜੀ ਹਾਂਜੀ,
ਫੇਸ ਫੂਸ ਕਰਨ ਵਾਲੀ ਦਾ ਚੈੱਕ ਕਰ ਲਓ, ਬੜਾ ਪਿਆਰਾ ਹਨਾ, ਗੁੰਦੀ ਮੈਂ ਸਰੀਰ ਦੀ ਆ ਪੂਰੇ ਦੀ। ਲੈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਬਾਈ ਕਹਿੰਦਾ ਖੁੱਲੀ ਛੱਡੀ ਵੀ ਸੀਗੀ।
ਆਪਾਂ ਹੀ ਫਸਟ ਟਾਈਮ ਪਹਿਲਾ ਰੱਸਾ ਆਪਾਂ ਹੀ ਪਾਇਆ ਵੀਰੇ।
ਠੀਕ ਆ ਵੀਰੇ, ਤੇ ਮੁੱਲ ਵੀਰੇ ਕੀ ਰਹੂ ਇਹਦਾ?
ਮੁੱਲ ਵੀਰੇ ਆਪਾਂ 65,000 ਦੀ ਦੇ ਦਿਆਂਗੇ, ਲੋਕਾਂ ਵਾਲਾ ਨਹੀਂ ਕਰਨਾ ਬਾਹਲਾ ਫਰਾਡ ਜਿਹਾ ਕੰਮ ਕਰਕੇ, ਆਪਾਂ 65,000 ਦੀ ਆਪਾਂ ਦੇ ਦਿਆਂਗੇ।
ਠੀਕ ਆ, ਠੀਕ ਆ ਵੀਰੇ। ਬਾਈ ਕਹਿੰਦਾ 65,000 ਰੁਪਏ ਦੀ ਆਪਾਂ ਦੇ ਦਾਂਗੇ, ਕੋਈ ਆਪਾਂ ਫਰਾਡ ਵਾਲਾ ਮੁੱਲ ਨਹੀਂ ਕਰਦੇ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ।
ਅੱਗੇ ਬਾਈ 2 ਨੰਬਰ,
ਆ ਜਰਸੀ ਵੀਰੇ ਪੰਜਾਬ ਵਾਲੀ।
ਅੱਗੇ ਬਾਈ 2 ਨੰਬਰ, ਇਹਦੀ ਕੀ ਡਿਟੇਲ ਆ?
ਹਾਂਜੀ, ਇਹ ਵੀਰੇ ਜਰਸੀ ਆ, ਦੂਜਾ ਸੂਆ, ਪੰਜਾਬ ਵਾਲੀ ਆ।
ਠੀਕ ਆ, ਕਿੰਨੇ ਕੁ ਦਿਨ ਬਾਕੀ ਆ ਵੀਰੇ?
ਇਹਦੇ ਵੀਰੇ ਲੈ ਜੂਗੀ ਹਫਤਾ ਖੰਡ, ਬਹੁਤ ਠੰਡੀ ਸੀਲ ਤੇ ਉਹ ਆ।
ਠੀਕ, ਲੈ ਠੰਡੀ ਸੀਲ ਤਾਂ ਫੁੱਲ ਆ ਹਨਾ ਕਰਮ ਵਾਲੀ।
ਹਾਂਜੀ ਹਾਂਜੀ ਵੀਰੇ,
ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ ਦੇ ਆ ਬਾਈ, ਧਾਰ ਧੂਰ ਵੀ ਬਹੁਤ ਚੰਗੀ ਹੋਊ ਨਾ ਯਾਰ।
ਮੈਂ ਕਹਿੰਦਾ ਵੀਰੇ ਪੂਰੀ ਫੁੱਲ ਕੁਆਲਿਟੀ ਵਾਲੀ ਆ, ਕੋਈ ਆਏ ਨਹੀਂ।
ਲੈ ਫੇਸ ਚੈੱਕ ਕਰਵਾ ਦੇ ਭਰਾ ਬੰਦਾ ਮਾੜਾ ਜਿਹਾ।
ਹਾਂਜੀ ਹਾਂਜੀ ਵੀਰੇ ਜ਼ਰੂਰ।
ਬਹੁਤ ਚੰਗਾ ਫੇਸ ਆ।
ਰਾਜੂ ਵਾਲਾ ਤੋਰ ਪੁੱਤ।
ਬਾਕੀ ਕੱਦ ਵਿੱਡ ਵੀ ਬਹੁਤ ਆ ਹਨਾ।
ਹਾਂਜੀ ਹਾਂਜੀ
ਕਿੰਨਾ ਕੁ ਦੁੱਧ ਪਾ ਦੂ ਵੀਰੇ?
ਵੀਰੇ, ਦੁੱਧ ਇਹਨੇ 16-17 ਕਿਲੋ, 16 17 18 ਕਿਲੋ ਦੁੱਧ ਪਾ ਦੇਣਾ। ਕਹਿਣ ਨੂੰ ਤਾਂ ਕਵਾ ਲਓ 25 ਕਿਲੋ ਪਾਊਗੀ, 30 ਕਿਲੋ ਪਾਊਗੀ, ਲੋਕ ਗੱਪ ਮਾਰ ਕੇ ਕਹਿ ਦਿੰਦੇ, ਪਰ ਆਪਣੇ ਕੋਲੇ ਉਹ ਕੰਮ ਨਹੀਂ ਗੱਪ ਦਾ।
ਠੀਕ ਆ, ਅੱਡਰ ਨੇੜੇ ਤੇ ਚੈੱਕ ਕਰ ਲੈ। ਇਹਦਾ ਮੁੱਲ ਬਾਈ ਜਾਇਜ਼ ਜਿਹਾ ਕੀ ਰਹੂ?
ਬਸ ਇਹ ਵੀਰੇ ਆਪਾਂ 62,000 ਦੀ ਦੇ ਦਾਂਗੇ, ਯੈਸ ਨੋ ਯਾਰ।
ਠੀਕ ਆ, 62,000 ਰੁਪਏ ਦੀ ਜੈਸ ਨੋ ਆ।
62,000 ਦੀ, ਹਾਂਜੀ ਹਾਂਜੀ ਵੀਰੇ ਦੇ ਦਾਂਗੇ।
ਠੀਕ ਆ ਵੀਰੇ।
ਹਾਂਜੀ ਹਾਂਜੀ ਵੀਰੇ।
ਅੱਗੇ ਵੀਰੇ
ਅੱਗੇ ਵੀਰੇ ਆ ਬੈੜ ਹੈ।
ਇਹਦੀ ਕੀ ਡਿਟੇਲ ਆ ਵੀਰੇ?
ਵੀਰੇ ਮੈਂ ਕਹਿੰਦਾ ਕਈ ਵਾਰ ਸੂ ਪੈਣੀ ਆ, ਖਰਚੇ ਵਰਚੇ ਹੋ ਜਾਂਦੇ, ਵੱਧ ਘੱਟ ਦੱਸਣਾ ਕਰਨਾ ਪੈਂਦਾ, ਠੀਕ ਹੈ ਨਾ।
ਪੈਂਦਾ ਵੀਰੇ।
ਰੇਟ ਆ ਇਹ ਵੀਰੇ ਦਾ ਕੋਈ ਵੀ ਬੰਦਾ ਫੋਨ ਤੇ ਕੰਟੈਕਟ ਕਰ ਸਕਦਾ
ਠੀਕ ਆ। ਅੱਡਰ ਯਾਰ ਬਹੁਤ ਕਮਾਲ ਦਾ ਹਨਾ। ਕਿਹੜਾ ਸੂਆ ਸੂਈ ਆ?
ਵੀਰੇ। ਇਹ ਦੂਜਾ ਸੂਆ ਵੀਰੇ।
ਸੂਈ ਆ। ਲੈ ਚਾਰੇ ਥਣ ਨਿਖੜਵੇਂ ਦੇ ਪੂਰੇ ਵਿੱਥੀ ਤੇ ਆ ਹਨਾ।
ਹਾਂਜੀ ਹਾਂਜੀ ਵੀਰੇ, ਪੂਰੇ ਬਾ ਮੁੱਲ ਨਹੀਂ ਵੀਰੇ ਦਾ, ਫੋਨ ਤੇ ਕੰਟੈਕਟ ਕਰ ਸਕਦਾ ਬੰਦਾ ਕੋਈ ਵੀ, ਮੈਨੂੰ ਮਤਲਬ ਗੱਲ ਕਰਨਾ।
ਮੁੱਲ ਫਿਰ ਵੀਰੇ ਇਹਦਾ? ਠੀਕ ਆ ਵੀਰੇ। ਫੇਸ ਕੁਆਲਿਟੀ ਬਹੁਤ ਚੰਗੀ ਆ। ਖੋਲ ਕੇ ਦਿਖਾਓਗੇ ਵੀਰੇ ਕਿ ਬੰਨੀ?
ਹਾਂਜੀ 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 ਵੀਰੇ।
ਲੈ ਖੋਲ ਕੇ ਦਿਖਾ ਦਿਓ ਵੀਰੇ। ਸਮੀ ਪਲੀ ਚੰਗੀ ਆ, ਕੱਦ ਬੈੱਡ ਚੰਗਾ। ਕਿੰਨਾ ਕੁ ਦੁੱਧ ਪਾ ਦੂ ਵੀਰੇ?
ਵੀਰੇ ਦੁੱਧ ਪਾ ਦੂਗੀ 20 ਤੋਂ 22 ਕਿਲੋ ਆਰਾਮ ਨਾਲ, 25 25 ਨੂੰ ਹੱਥ ਮਾਰਨਾ ਵੀਰੇ ਇਹਨੇ।
ਠੀਕ ਆ। ਹਾਂ ਵੀਰੇ, ਆਰਾਮ ਨਾਲ ਪਾ ਦੂ 20 ਤੋਂ 22 ਲੀਟਰ। ਚੰਗੀ ਆ, ਸਮੀ ਪਲੀ ਚੰਗੀ ਆ, ਕੱਦ ਬੈੱਡ ਚੰਗਾ ਗਾ, ਰਾਜੀ ਰੂਜੀ ਕਰਮ ਵਾਲੀ ਫੁੱਲ ਆ ਗਈ। ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ, ਬੋਦੀ ਬਾਦੀ ਫੁੱਲ ਆ। ਮੁੱਲ ਬਾਈ ਕਹਿੰਦਾ ਜਾਇਜ਼ ਹੋਊ, ਪਰ ਉਹ ਫੋਨ ਤੇ ਦੱਸਿਆ ਜਾਊਗਾ। ਲੈ ਬਾਲ ਢਿੱਲਾਂ ਪਈਆਂ ਹਜੇ। ਕਿੰਨੇ ਕੁ ਦਿਨ ਕੱਢ ਜੂ ਵੀਰੇ ਐਸਟੀਮੇਟ?
ਵੀਰੇ ਹਜੇ ਇੱਕ ਹਫਤਾ ਆਰਾਮ ਨਾਲ ਲੈ ਜਾਓ।
ਠੀਕ ਆ, ਇੱਕ ਹਫ਼ਤਾ ਹਜੇ ਆਰਾਮ ਨਾਲ ਲੈ ਜੂ।
ਹਾਂਜੀ ਹਾਂਜੀ ਵੀਰੇ।
ਤੇ ਅੱਗੇ ਵੀਰੇ
ਆਹ ਦੂਜਾ ਸੂਆ ਵੀਰੇ, ਇਹ ਵੀ ਬੈੜ ਦੰਦਾਂ ਦੰਦਾਂ ਦੀ 6 ਹੈ।
ਕੱਚੀ ਪਈ ਆ, ਦੰਦੋਂ ਸਿੱਗੀ ਆ ਵੀਰੇ ਹੈ।
ਹਾਂਜੀ ਹਾਂਜੀ ਵੀਰੇ, ਲੈ ਜੂ ਵੀਰੇ, 5-4 ਦਿਨ ਲਿਆ ਸਰ।
ਤੇ ਕਿੰਨੇ ਕੁ ਦਿਨ ਕੱਢ ਜੂ ਹਜੇ ਇਹ? ਠੀਕ ਆ, 4-5 ਦਿਨ ਲੈ ਜੂ ਬਾਈ ਕਹਿੰਦਾ।
ਹਾਂਜੀ ਹਾਂਜੀ ਹਾਂਜੀ
ਖੋਲ ਲਓ ਵੀਰੇ, ਤੋੜ ਕੇ ਦਿਖਾ ਦਿਓ ਇਹਨੂੰ ਵੀ।
ਹਾਂਜੀ ਹਾਂਜੀ ਵੀਰੇ,
ਲੈ ਥਣ ਚੈੱਕ ਕਰ ਲਓ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਿਖੜਵੇਂ ਦੇ ਪੂਰੇ।
ਬਹੁਤ ਜ਼ਿਆਦਾ ਜਾਤ ਬਰੀਡ ਵੀਰੇ, ਪ੍ਰਿੰਟ ਪ੍ਰਿੰਟ ਬਹੁਤ ਆ।
ਹਾਂ ਵੀਰੇ, ਜਾਤ ਬਰੀਡ ਤਾਂ ਕਰਮ ਵਾਲੀ ਫੁੱਲ ਆ। ਲੈ ਲੈ ਅੱਡਰ ਚੈੱਕ ਕਰ ਲਓ, ਪੂਰਾ ਕਮਾਲ ਦਾ ਗਾ, ਨਾੜਾਂ ਨੂੜਾਂ ਫੁੱਲ ਕਮਾਲ ਦੀਆਂ ਗੀਆਂ। ਬਲ ਢਿੱਲਾਂ ਪਈਆਂ ਅਜੇ, ਕੱਚੀ ਕੱਚੀ ਤੁਹਾਨੂੰ ਨਜ਼ਰ ਆਉਂਦੀ ਆ, ਦਿਨ ਹਜੇ ਲੈ ਜੂਗੀ। ਤੇ ਇਹਦਾ ਮੁੱਲ ਵੀ ਬਾਈ ਫੋਨ ਤੇ ਹੋ?
ਜੀ ਜੀ ਵੀਰੇ,
ਠੀਕ ਆ ਵੀਰੇ, ਬਾਈ ਕਹਿੰਦਾ ਮੁੱਲ ਇਹਦਾ ਵੀ ਫੋਨ ਤੇ ਹੋ। ਤੇ ਚੈੱਕ ਕਰ ਲਓ। ਅੱਗੇ ਵੀਰੇ, ਅੱਗੇ ਵੀਰੇ ਇਹਦੀ ਕੀ ਡਿਟੇਲ ਆ?
ਇਹ ਵੀਰੇ ਪਹਿਲੇ ਸੂਏ ਸੂਣਾ ਵਾ, ਠੰਡੀ ਸੀਲ ਬਹੁਤ ਆ, ਚੰਗੀ ਹੈ, ਕੋਈ ਇਹ ਨਹੀਂ ਹੈਗਾ।
ਠੀਕ ਆ। ਠੰਡੀ ਸੀਲ ਤਾਂ ਕਰਮ ਵਾਲੀ ਫੁੱਲ ਆ। ਕਿੰਨੇ ਕੁ ਦਿਨ ਬਾਕੀ ਆ ਵੀਰੇ?
ਇਹ ਲੈ ਜੂਗੀ ਵੀਰੇ ਹਫ਼ਤਾ ਕੁ।
ਠੀਕ ਆ, ਹਫਤੇ ਦੀ ਕੱਚੀ ਆ ਹਜੇ ਹੈ।
ਹਾਂਜੀ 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 ਵੀਰੇ,
ਕੱਦ ਕੇ ਬੈੱਡ ਬਹੁਤ ਆ ਯਾਰ ਹਨਾ।
ਹਾਂਜੀ ਹਾਂਜੀ ਵਧੀਆ ਵੀਰੇ, ਕੁਆਲਿਟੀ ਵੀ ਇਹਦੀ ਵਧੀਆ ਆ ਤੇ ਇਹਨੇ ਦੁੱਧ ਵੀ ਯਾਨੀ ਦੀ ਥੋੜੀ ਫਿੱਕੀ ਫਿੱਕੀ ਆ ਵੀਰੇ, ਦੁੱਧ ਇਹਨੇ ਵਧੀਆ ਦੇ ਦੇਣਾ ਆ।
ਹਾਂ ਹਾਂ ਵੀਰੇ, ਵਧੀਆ ਦੇ ਦੇਣਾ। ਅੰਦਾਜ਼ਾ ਵੀਰੇ ਕਿੰਨਾ ਕੁ ਪਾ ਦੂ ਪਹਿਲੇ ਸੂਏ?
ਪਾ ਵੀਰੇ 12 13 ਕਿਲੋ, 14 14 ਕਿਲੋ ਦੁੱਧ ਪਾ ਦੂ ਯਾਰ ਵੀਰੇ ਆਰਾਮ ਨਾਲ।
ਠੀਕ ਆ ਵੀਰੇ, ਤੇ ਕੀ ਮੁੱਲ ਰਹੂ ਫਿਰ ਇਹਦਾ?
ਵੀਰੇ ਦੇਣ ਲੈਣ ਵਾਲੀ ਗੱਲ, ਇਹ ਆਪਾਂ ਅਗਲੇ ਨੂੰ 45,000 ਦੀ ਦੇ ਦਾਂਗੇ ਵੀਰੇ।
ਠੀਕ ਆ ਵੀਰੇ, ਬਾਈ ਜਮਾ ਜਾਇਜ਼ ਮੁੱਲ ਆ।
ਐਵੇਂ ਗੱਪ ਝੂਠ ਮਾਰ ਕੇ ਲੋਕ ਫਰਾਡ ਕਰਕੇ ਬਾਅਦ ਉਹ।
ਥਣ ਬਹੁਤ ਚੰਗਾ ਤਿਆਰ ਕਰਦੀ ਆਉਂਦੀ ਆ ਹਨਾ।
ਹਾਂਜੀ ਹਾਂਜੀ ਵੀਰੇ,
ਹਾਂ ਵੀਰੇ। ਤੇ ਅੱਗੇ ਵੀਰੇ?
ਆਹ ਵੇਖੋ ਵੀਰੇ, ਇਹ ਕੱਚੀਆਂ ਬੈੜਾਂ ਨੇ ਵੱਡੀਆਂ।
ਠੀਕ ਆ ਵੀਰੇ।
ਹਾਂਜੀ ਹਾਂਜੀ ਵੀਰੇ, ਇਹ ਦੇਖ ਲਓ ਵੀਰ ਜੀ, ਮਾਰ ਲਓ ਨਿਗਾਹ।
ਤੇ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਜਿਹੜਾ ਵੀ ਕੋਈ ਕਸਟਮਰ ਆਪਣੇ ਘਰ ਆਊਗਾ ਫੋਨ ਤੇ ਗੱਲ ਕਰ ਸਕਦਾ ਆਪਣੇ ਨਾਲ, ਹਨਾ।
ਠੀਕ ਆ ਵੀਰੇ। ਵੈਸੇ ਕਿਹੜਾ ਸੂਆ ਸੂੰਦੀ ਹੈਗੀ ਇਹ?
ਵੀਰੇ ਸੈਕਿੰਡ ਦੂਜੇ ਸੂਏ ਸੂਣਾ ਇਹਨੇ।
ਦੂਜਾ ਸੂਆ ਸੂੰਦੀ ਹੈਗੀ। ਕਿੰਨੇ ਕੁ ਦਿਨ ਬਾਕੀ ਆ ਜੇ?
ਵੀਰੇ ਇਹਦੇ 2 ਤਰੀਕ ਨੂੰ ਦਿਨ ਪੂਰੇ ਆ, ਆ ਵੀ 2 ਤਰੀਕ ਨੂੰ।
ਠੀਕ ਆ ਬਾਈ, ਨਾੜਾ ਯਾਰ ਬਹੁਤ ਆ ਯਾਰ ਅੱਡਰ ਤੇ, ਹਨਾ?
ਹਾਂਜੀ ਹਾਂਜੀ ਵੀਰੇ।
ਕਿੰਨਾ ਕੁ ਦੁੱਧ ਪਾਇਆ ਵੀਰੇ ਪਿਛਲੇ ਸੂਏ ਨੇ?
ਇਹ ਵੀਰੇ 28-30 ਕਿਲੋ ਦਿੱਤਾ ਹੋਇਆ ਪਲੂਣ ਦਾ ਇਹ।
ਠੀਕ ਆ। ਬਾਕੀ ਬੋਦੀ ਬਾਦੀ ਬਹੁਤ ਆ ਯਾਰ, ਹਨਾ?
ਹਾਂਜੀ ਹਾਂਜੀ ਵੀਰੇ, ਬਹੁਤ। ਇਹ ਇੱਕੇ ਫਾਰਮ ਦੀਆਂ, ਇਹ ਇੱਕੇ ਫਾਰਮ ਦੀਆਂ ਲਈਆਂ ਹੋਈਆਂ ਵੀਰੇ।
ਲੈ ਕਮਾਲ ਦੀ ਆ। ਇਹਦਾ ਵੀਰੇ ਮੁੱਲ ਕੀ ਰਹੂ?
ਐਵੇਂ ਜਦੋਂ ਹੁਣ ਇਹਨਾਂ ਨੂੰ ਟ੍ਰਾਂਜੈਕਸ਼ਨ ਵਗੈਰਾ ਹੋਰ ਲਟਰਮ ਪਟਰਮ ਪਾਈ ਜਾਂਦੇ ਆਪਾਂ ਇਹਨਾਂ ਨੂੰ, ਤੇ ਤਿਆਰ ਹੋਣਗੀਆਂ ਫਿਰ ਉਦੋਂ ਕਹਿੰਦਾ ਕੁਝ ਹੋਰ ਮੁੱਲ ਹੋਊਗਾ, ਜਦੋਂ ਕੁਝ ਹੁਣ ਲਊਗਾ ਫੋਨ ਤੇ ਗੱਲ ਕਰਕੇ ਕੁਝ ਹੋਰ ਮੁੱਲ ਹੋਊਗਾ,
ਹਾਂ ਵੀਰੇ। ਠੀਕ ਆ ਵੀਰੇ, ਮਤਲਬ ਮੁੱਲ ਫੋਨ ਤੇ ਹੀ ਹੋਊ।
ਫੋਨ ਤੇ ਹੋਊਗਾ ਵੀਰੇ।
ਠੀਕ ਆ ਵੀਰੇ।
ਹਾਂਜੀ।
ਅੱਗੇ ਵੀਰੇ ਇਹ ਵੈੜ ਦੀ ਕੀ ਡਿਟੇਲ ਆ?
ਇਹ ਵੀ ਵੀਰੇ ਕੱਚੀ, ਇਹ ਇੱਕੇ ਫਾਰਮ ਚੋਂ ਆਈਆਂ ਹੋਈਆਂ ਵੀਰੇ, ਚਾਰੇ ਦੀਆਂ ਚਾਰੇ
ਮਤਲਬ ਕਿ ਇਹ ਜਿਹੜੀਆਂ ਚਾਰੇ ਵੈੜਾਂ ਖੜੀਆਂ ਇੱਕੇ ਫਾਰਮ ਚੋਂ ਲਈਆਂ ਹੋਈਆਂ ਤੁਹਾਡੀਆਂ?
ਇੱਕੇ ਫਾਰਮ ਚੋਂ ਲਈਆਂ ਹੋਈਆਂ ਵੀਰੇ।
ਠੀਕ ਆ ਵੀਰੇ। ਲੈ ਇਹਨੂੰ ਖੋਲ ਕੇ ਦਿਖਾ ਦਿਓ ਵੀਰੇ।
ਹਾਂਜੀ ਹਾਂਜੀ
ਕੱਦ ਬਹੁਤ ਆ ਯਾਰ ਇਹਦਾ, ਹਨਾ?
ਹਾਂਜੀ ਹਾਂਜੀ, ਪੂਰੀ ਬਹੁਤ ਵੱਡੀ ਗਾਂ ਵੀਰੇ।
ਬਹੁਤ ਵੱਡੀ ਵੈੜ ਆ ਗਈ। ਫੇਸ ਕੁਆਲਿਟੀ ਦੇਖੋ ਕਰਮ ਵਾਲੀ ਦੀ ਪੂਰੀ ਆ, ਬਹੁਤ ਪਿਆਰਾ ਫੇਸ ਹੈਗਾ, ਅੱਡਰ ਬਹੁਤ ਕਮਾਲ ਦਾ। ਬਾਈ ਕਿੰਨੇ ਕੁ ਦਿਨ ਬਾਕੀ ਆ ਇਹਦੇ?
ਇਹ ਵੀ ਲੈ ਜੂ ਵੀਰੇ, 15-18 ਦਿਨ ਲੈ ਜੂਗੇ।
ਠੀਕ ਆ, 15-18 ਦਿਨ ਲੈ ਜਾਊਗੀ। ਕਿਹੜਾ ਸੂਆ ਸੂੰਦੀ ਆ ਇਹ?
ਇਹ ਦੂਜਾ ਵੀਰੇ, ਦੰਦਾਂ ਦੀ 6 ਆ।
ਦੂਜਾ ਸੂਆ। ਠੀਕ ਆ, ਦੰਦੋਂ ਸਿੱਗੀ ਆ ਗਈ, ਦੂਜਾ ਸੂਆ ਸੂੰਦੀ ਹੈਗੀ।
ਹਾਂਜੀ ਹਾਂਜੀ ਹਾਂ
ਕਰਮ ਵਾਲੀ ਅੱਡਰ ਚੈੱਕ ਕਰਵਾ ਦਿੰਦੇ ਆ, ਕੱਚੀ ਕੱਚੀ ਜ਼ਰੂਰ ਪਈ ਹੈਗੀ।
ਹਾਂਜੀ ਹਾਂਜੀ।
ਭਰਾ ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ ਵੀਰੇ?
ਦੁੱਧ ਵੀਰੇ ਪਾ ਦੂ 35-36 ਕਿਲੋ।
ਠੀਕ ਆ, 35-36 ਲੀਟਰ ਦੁੱਧ ਪਾ ਦੂ। ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ ਤੇ ਹੈਗੇ।
ਹਾਂਜੀ ਹਾਂਜੀ ਵੀਰੇ।
ਹਾਂ ਲੈ ਠੰਡੀ ਸੀਲ ਤਾਂ ਫੁੱਲ ਆ ਯਾਰ, ਹਨਾ
ਨਹੀਂ ਵੀਰੇ, ਨੇ ਤਿਆਰ ਤੂਰ ਬਹੁਤ ਹੋਣਾ ਹਜੇ ਗਾਂ ਨੇ,
ਬਾਈ? ਬਹੁਤ ਹੁਣ ਹਾਂ ਕੱਚੀ ਕੱਚੀ ਨਜ਼ਰ ਆਉਂਦੀ ਆ ਹਜੇ, ਚੈੱਕ ਕਰ ਲਓ।
ਕੱਚੀ ਕੱਚੀ ਆ ਵੀਰੇ।
ਹਾਂ ਮੁੱਲ ਇਹਦਾ ਵੀ ਫਿਰ ਫੋਨ ਤੇ ਹੀ ਹੋਊ, ਹਨਾ?
ਜੀ ਜੀ ਵੀਰੇ।
ਠੀਕ ਆ ਵੀਰੇ। ਤੇ ਅੱਗੇ ਵੀਰੇ ਇਹਦੀ ਕੀ ਡਿਟੇਲ ਆ?
ਹਾਂਜੀ ਹਾਂਜੀ।
ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਵੀਰੇ, ਸੈਕਿੰਡ। ਮੈਂ ਦੰਦ ਪੱਟ ਕੇ ਦਿਖਾ ਦਿੰਦਾ ਗਾਂ, ਇਹ ਛਿੱਗੀ ਦੰਦਾਂ ਦੀ ਹੈ ਵੀਰੇ।
ਕਿੰਨੇ ਕੁ ਦਿਨ ਬਾਕੀ ਆ ਵੀਰੇ? ਛਿੱਗੀ ਆ ਦੰਦਾਂ ਦੀ।
ਹਾਂਜੀ ਹਾਂਜੀ, ਓਰੀਜਨਲ ਵੀਰੇ।
ਠੀਕ ਆ, ਸੂਆ ਮਤਲਬ ਦੂਜਾ ਸੂੰਦੀ ਆ ਵੀ।
ਹਾਂਜੀ ਹਾਂਜੀ ਹਾਂਜੀ
ਤੇ ਕਿੰਨਾ ਕੁ ਦੁੱਧ ਪਾਇਆ ਵੀਰੇ ਇਹਨੇ ਪਿਛਲੇ ਸੂਏ?
ਵੀਰੇ, 30-32 ਕਿਲੋ ਦੁੱਧ ਪਾਇਆ।
ਠੀਕ ਆ, 30-32 ਲੀਟਰ ਦੁੱਧ ਪਾਇਆ ਪਿਛਲੇ ਸੂਏ ਨੇ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਐਤਕੀ ਕਿੰਨਾ ਕੁ ਪਾ ਦੂ?
ਵੀਰੇ, ਇਹਨੇ ਦੁੱਧ ਇਹਨਾਂ ਦਾ 35 ਦਾ ਪਾਉਣਾ ਚਾਹੀਦਾ, ਕਿਉਂਕਿ ਹੁਣ ਤਾਂ ਰੁੱਤ ਮੌਸਮ ਦੁੱਧ ਵਾਲਾ ਆ ਜਾਣਾ।
ਮੌਸਮ ਹਾਂ ਬਾਈ ਦੁੱਧ ਨਿਰਭਰ ਕਰ।
ਥੋੜਾ ਜਿਹਾ ਡਾਈਟ ਤੇ ਨਿਰਭਰ ਕਰਦਾ ਬੰਦੇ ਦੇ ਵੀ ਕਿੱਦਾਂ ਦੀ ਡਾਈਟ ਆ, ਵੀ ਕਿੱਦਾਂ ਦਾ ਕੁਝ ਖਾਣਾ ਪੀਣਾ ਪਾਉਂਦਾ ਗਾਂ ਨੂੰ, ਹਨਾ, ਉਦਾਂ ਦਾ ਹੀ ਹੁੰਦਾ ਆ।
ਹਾਂ ਵੀਰੇ। ਠੀਕ ਹੈ ਵੀਰੇ। ਨਾੜਾ ਨੂੜਾ ਅੱਡਰ ਤੇ ਫੁੱਲ ਆ, ਚਾਰੇ ਥਣ ਨਿਖੜਵੇਂ ਤੇ ਪੂਰੇ ਵਿੱਥੀ ਤੇ ਆ। ਖੋਲ ਕੇ ਵੀਰ ਨੇ ਦਿਖਾਤੀ। ਮੁੱਲ ਇਹਦਾ ਵੀ ਬਾਈ ਕਹਿੰਦਾ ਫੋਨ ਤੇ ਹੋਊਗਾ। ਮੁੱਲ ਵੀਰੇ ਜਾਇਜ਼ ਹੀ ਰਹੂਗਾ?
ਹਾਂਜੀ ਹਾਂਜੀ, ਨਜਾਇਜ਼ ਨਹੀਂ ਹੋਊਗਾ ਵੀਰੇ, ਲੋਕ ਫਰਾਡ ਨਹੀਂ ਹੋਊਗਾ ਕਿਸੇ ਨਾਲ ਵੀ ਅਸੀਂ 2.5 ਲੱਖ ਜਾਂ 5 ਲੱਖ ਮੰਗ ਕੇ ਐਵੇਂ ਕਿਸੇ ਨੂੰ ਗੁੰਮਰਾਹ ਕਰਨ ਵਾਲਾ ਕੰਮ ਨਹੀਂ ਕਰਦੇ, ਠੀਕ ਹੈ।
ਠੀਕ ਆ ਵੀਰੇ। ਨਹੀਂ ਸਹੀ ਗੱਲ ਆ ਵੀਰੇ। ਹਾਂ
ਜੈਨੂਅਨ ਜੇ ਰੇਟ ਹੋਣਗੇ ਜੋ ਵੀ ਕੰਟੈਕਟ ਕਰਦਾ।
ਠੀਕ ਆ, ਠੀਕ ਆ।
ਜੇ ਆਪਣੇ ਵੀਡੀਓ ਤੇ ਮੰਨ ਲਓ ਕੱਲ ਵਾਸਤੇ ਕੋਈ ਗਾਂ ਲੈਂਦਾ ਆ ਬਾਬੇ ਨਾਨਕ ਦੇ ਜਨਮ ਦਿਨ ਤੇ, ਤੇ ਉਹਦਾ ਕੋਈ ਵੱਖਰਾ ਕੋਈ ਗਿਫਟ ਹੋਊਗਾ ਸਾਡੇ ਵੱਲੋਂ।
ਹਾਂ ਵੀਰੇ। ਠੀਕ ਆ, ਠੀਕ ਆ, ਵੱਖਰਾ ਗਿਫਟ ਹੋਊਗਾ ਜੇ ਮਤਲਬ ਕੱਲ ਦੇ ਦਿਨ ਕੋਈ ਲਊਗਾ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ, ਕੋਈ ਵੀ ਗਾਂ ਲਊਗਾ ਬਾਬੇ ਨਾਨਕ ਦੇ ਜਨਮ ਦਿਨ ਦੇ ਗਾਂ ਗਿਫਟ ਹੋਊਗਾ ਸਾਡੇ ਵੱਲੋਂ।
ਠੀਕ, ਠੀਕ ਆ ਵੀਰੇ। ਠੀਕ ਆ, ਠੀਕ ਆ ਵੀਰੇ। ਅੱਗੇ ਵੀਰੇ ਲਾਸਟ ਇਹਦੀ ਡਿਟੇਲ ਕੋਈ?
ਹਾਂਜੀ, ਇਹ ਕੱਚੀ ਹੈ ਵੀਰੇ, ਘਰ ਦੀ ਗਾਂ ਹੈ ਆਪਣੀ, ਇਹ ਚ 2 ਮਹੀਨੇ ਪਏ ਨੇ।
ਠੀਕ, ਇਹਨੇ ਕਿੰਨਾ ਕੁ ਦੁੱਧ ਦਿੱਤਾ ਵੀਰੇ ਪਿਛਲੇ ਸੂਏ?
ਇਹ ਤਾਂ ਵੀਰੇ 40 ਪਲੱਸ ਵਾਲੀ ਹੈ।
ਠੀਕ ਆ, 40 ਪਲੱਸ ਦੁੱਧ ਦਿੱਤਾ ਹੈ ਇਹਨੇ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ, ਦਿੱਤਾ ਹੋਇਆ।
ਠੀਕ ਆ, ਐਤਕੀ ਹੁਣ ਕਿੰਨਵਾਂ ਸੂਆ ਸੂੰਦੀ ਹੈ?
ਇਹ ਵੀਰੇ ਤੀਜੇ ਸੂਏ ਸੂਗੇ।
ਤੀਜੇ ਸੂਏ ਸੂਗੀ। ਥਣ ਯਾਰ ਬਹੁਤ ਕਮਾਲ ਦਾ ਇਹਦਾ ਹਨਾ, ਚਾਰੇ ਥਣ ਬਾਈ ਜਿਆਦੇ ਬਰੀਡੜ ਆ।
ਹਾਂਜੀ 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 ਵੀਰੇ, ਬਹੁਤ ਜ਼ਿਆਦੇ ਜ਼ਿਆਦੇ ਬਰੀਡਡ ਆ ਵੀਰੇ।
ਕੰਨ ਕੁੰਨ ਦੇ ਚੈੱਕ ਕਰ ਲੈ, ਛੋਟਾ ਛੋਟਾ ਕੰਨ ਆ ਕਰਮ ਵਾਲੀ ਦਾ। ਬਾਕੀ ਕੱਦ ਵੀ ਬਹੁਤ ਆ ਯਾਰ ਹਨਾ, 5 ਫੁੱਟ ਦੇ ਉੱਤੇ ਹੋਊ ਨਾ ਵੀਰੇ।
ਹਾਂਜੀ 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 ਵੀਰੇ।
ਠੀਕ ਆ ਵੀਰੇ, ਨਗ ਵੀਰ ਕੋਲ ਜਿੰਨੇ ਸੀ ਸਾਰੇ ਹੀ ਦਿਖਾਤੇ। ਜੇ ਸਾਰਿਆਂ ਨਗਾਂ ਚੋਂ ਕੋਈ ਵੀ ਪਸੰਦ ਆਵੇ ਕਿਸੇ ਵੀ ਵੀਰ ਦੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਲਿਓ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।